ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸੋਨੂ ਦੇ ਕੋਲ ਪਹੁੰਚੇ ਆ ਤੇ ਜਿਹੜੇ ਤਿੰਨ ਚਾਰ ਨਗ ਵੀਰ ਦੇ ਕੋਲ ਵਿਕਾਊ ਆ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ?
ਵਧੀਆ ਵੀਰ ਜੀ।
ਅੱਜ ਵੇਖ ਲਓ ਟਾਈਮ ਨਾਲ ਹੀ ਆ ਗਏ ਜੇ, ਕਹਿੰਦੇ ਟਾਈਮ ਨਾਲ ਨਹੀਂ ਆਉਂਦੇ।
ਟਾਈਮ ਨਾਲ ਆ ਗਏ ਜੀ। ਹਾਂ,
ਤੇ ਵੀਰ ਜੀ ਕੀ ਡਿਟੇਲ ਹੈ ਇਹਨਾਂ ਪਸ਼ੂਆਂ ਦੀ? ਤੁਹਾਡੇ ਬਾਰੇ ਤਾਂ ਸਾਰੇ ਜਾਣਦੇ ਹੀ ਆ।
ਅੱਜ ਜੀ ਨਾਮ ਸੋਨੂੰ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਤਰੀਕ ਛੇ ਤੇ ਸ਼ਨੀਵਾਰ,
ਹਾਂਜੀ ਹਾਂਜੀ। ਸ਼ਨੀਵਾਰ। ਤੇ ਮੋਬਾਈਲ ਨੰਬਰ
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਪੈਂਹਠ ਸੱਤ ਇਕਵੰਜਾ। ਤੇ ਵੀਰ ਜੀ
ਇਹ ਵੀਰ ਜੀ ਚੌਂ ਮਹੀਨੇ ਦੀ ਪ੍ਰੋਪਰ ਚੈੱਕ ਪਾਸ ਜੇ, ਪ੍ਰੋਪਰ ਚੈੱਕ ਪਾਸ, ਵੀਡੀਓ ਬਣੀ ਪਈ ਆ, ਜਿਹੜਾ ਮਰਜ਼ੀ ਚੈੱਕ ਕਰਾਵੇ।
ਅੱਛਾ ਜੀ, ਚਾਰ ਮਹੀਨੇ ਦੀ ਪ੍ਰੋਪਰ ਚੈੱਕ ਪਾਸ। ਹਾਂਜੀ ਠੀਕ ਜੀ,
ਦੋ ਚੌਂ ਦਾ ਅੱਗਾ ਪਿੱਛਾ ਜੀ ਮੈਂ ਭਾਈ ਸੌਣ ਦੇ ਸਕਦਾ।
ਠੀਕ ਵੀਰ ਜੀ।
ਛੇ ਕਿਲੋ ਦੁੱਧ ਹੋਊਗਾ, ਆਪਾਂ ਨੂੰ ਪੰਜਾਂ ਕਿਲੋ ਦੀ ਗਰੰਟੀ ਦੇਵਾਂਗੇ, ਚੌਂ ਦੀ ਦੇਵਾਂਗੇ ਭਾਜੀ।
ਹਾਂਜੀ ਠੀਕ ਜੀ। ਚਾਰ ਲੀਟਰ ਦੀ ਫੁੱਲ ਗਾਰੰਟੀ। ਤੇ ਕਿੰਨੇ ਮਹੀਨਿਆਂ ਦੀ ਗੱਭਣ ਚੈੱਕ ਪਾਸ?
ਪੰਜ ਛੇ ਕਿਲੋ ਦੁੱਧ ਆਈ ਸ਼ਹਿਰੋਂ ਡੇਅਰੀ ਚੋਂ।
ਅੱਛਾ ਜੀ।
ਇਹ ਵੀਰ ਜੀ ਜਿੱਦਣ ਤਿਆਰ ਹੋ ਜੇ, ਸਵੇਰ ਦਾ ਸਵੇਰੇ ਸਵੇਰੇ ਬੱਲੇ ਬੱਲੇ ਦੇਣੇ ਆ, ਸਵੇਰ ਦਾ ਜਿੱਦਣ ਤਿਆਰ ਹੋ ਜੇ ਮੱਝ ਡੇਅਰੀ ਵਾਲੇ ਮੰਗਦੇ ਆ, ਉਹਨਾਂ ਨੂੰ ਫੇਰ ਆਪਾਂ ਦੇ ਦਾਂਗੇ।
ਹਾਂਜੀ। ਅੱਛਾ ਜੀ। ਲਓ ਜੀ, ਜਿਹੜੀ ਤੋਕੜ ਗੱਭਣ ਆ ਗਈ, ਵੀਰ ਕਹਿੰਦਾ ਕਿ ਛੇ ਨਹੀਂ, ਪੰਜ ਨਹੀਂ, ਚਾਰ ਲੀਟਰ ਦੀ।
ਤੇ ਦੁੱਧ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ। ਇੱਧਰ ਵੇਖੋ, ਅਗਲੇ ਬੰਨੇ ਮਾਰੋ, ਪੈਪ ਹੀ ਲੱਗੇ ਜੇ।
ਹਾਂਜੀ। ਲਓ ਜੀ, ਕਰੋ ਚੈੱਕ।
ਅਗਲੇ ਬੰਨੇ ਵੇਖੋ,
ਮਿਲਕ ਵੈਨ ਵੇਖੋ ਲੱਗੀ ਨਹੀਂ, ਪੈਪ ਹੀ ਲੱਗੇ ਕਰਮ।
ਸਤਾਰਾਂ ਅਠਾਰਾਂ ਕਿਲੋ ਵਾਲੀ ਦੁੱਧ ਵਾਲੀ ਜੇ, ਆਮ ਨਾ ਕੋਈ ਸਮਝੇ ਮੱਝ।
ਤੇ ਬਾਕੀ ਚੱਡੇ ਤੇ ਜਿਹੜਾ ਡੱਬ ਡੁੱਬ ਵੀ ਆ ਗਿਆ ਤੇ ਥਣ ਬਹੁਤ ਹੀ ਸੋਹਣਾ ਲੱਗਾ ਜੇ।
ਦੋ ਮਿੰਟ ਮਾਰੋ, ਦੋ ਮਿੰਟ ਲਿਆਓ, ਇੱਧਰ ਵੀ ਲਿਆਓ, ਇੱਧਰ ਇੱਧਰ ਵੀ ਮਾਰੋ।
ਇੱਧਰ ਵੀ ਮਾਰਦੇ ਆ, ਲਓ ਵੀਰ ਜੀ।
ਵੇਖੋ
ਲਓ ਜੀ, ਦੋਵੇਂ ਪਾਸੇ ਡੱਬ ਆ ਚੱਡੇ ਦੇ। ਤੇ ਹਾਂਜੀ ਹਾਂਜੀ।
ਇਹ ਵੀਰ ਰੱਬ ਤੋਂ ਮਾਰੇ ਤੋਂ ਓਲਾ ਨਹੀਂ ਬੰਦੇ ਤੋਂ ਹੋ ਸਕਦਾ। ਸੋਲਾਂ ਸਤਾਰਾਂ ਕਿਲੋ ਨੇ ਲੀਟਰਾਂ ਤੋਂ ਚਵਾਇਆ ਜੀ।
ਸੋਲਾਂ ਤੋਂ ਸਤਾਰਾਂ ਲੀਟਰ ਵੀਰ ਕਹਿੰਦਾ ਕਿ ਲੀਟਰ ਵਾਲਾ ਦੁੱਧ ਜਿਹੜਾ ਚਵਾਇਆ ਕਰਮ ਵਾਲੀ ਨੇ।
ਸ਼ਹਿਰੋਂ ਡੇਅਰੀ ਆਈ ਭਾਈ।
ਤੇ ਸੂਆ ਵੀਰ ਜੀ ਕਿੰਨਵਾਂ ਇਹ ਸੂਈ ਤੇ ਕਿੰਨਵਾਂ ਸੂਣਾ ਹੈ?
ਸੂਆ ਤੀਜਾ ਵੀਰ ਜੀ, ਤੀਜਾ ਸੂਣਾ ਜੀ ਹੁਣੇ ਨੇ।
ਤੀਸਰਾ ਸੂਣਾ ਹੈ, ਦੂਜਾ ਸੂਈ ਤੇ ਤੀਜਾ ਜਿਹੜਾ ਸੂਣੀ ਹੈ।
ਹਾਂ, ਤੀਸਰਾ ਸੂਆ ਸੂਣਾ।
ਕਿੰਨੇ ਮਹੀਨਿਆਂ ਦੀ ਗੱਭਣ ਦੱਸਿਆ ਜੀ?
ਚੌਂ ਮਹੀਨੇ ਦੀ ਚੈੱਕ ਪਾਸ ਜੇ, ਦੁੱਧ ਪੰਜ ਕਿਲੋ ਹੋਊਗਾ, ਪਰ ਆਪਾਂ ਚਾਰ ਕਿਲੋ ਕਰਕੇ ਦਵਾਂਗੇ। ਚਵਾਈ ਗਲਤ ਹੋਵੇ, ਭੂਰ ਮਾਰੇ, ਛੱਟਾ ਮਾਰੇ, ਥਣ ਘਾਟ ਵਾਲੇ ਹੋਵੇ, ਆਪਣੀ ਗਰੰਟੀ।
ਲਓ ਜੀ,
ਗੱਬਣ ਦਾ ਵੀਰ ਜੀ ਲੈਣ ਦਾ ਫਾਇਦਾ ਤਾਂ ਨਗਰਿਆ, ਥਣ ਓਕੇ ਆਵੇ।
ਲਓ ਜੀ, ਇੰਨੀਆਂ ਗਰੰਟੀਆਂ ਕੋਈ ਨਹੀਂ ਜੇ ਦਿੰਦਾ ਤੇ ਵੀਰ ਸੋਨੂੰ ਹੀ ਦਿੰਦਾ ਜੇ ਇੰਨੀਆਂ ਗਰੰਟੀਆਂ। ਤੇ ਬਾਕੀ ਜਿਹੜੇ ਭਾਅ ਵੀ ਵੀਰ ਦੇ ਸਾਰੀਆਂ ਹੀ ਵੀਡੀਓ ਕੱਢ ਕੇ ਵੇਖ ਲਿਓ। ਵੱਡੀ ਤੋਂ ਵੱਡੀ ਝੋਟੀ ਬਿਲਕੁਲ ਜਾਇਜ਼ ਰੇਟ ਤੇ ਵੀਰ ਨੇ ਪਾ ਛੱਡੀ ਆ। ਤੇ ਅੱਜ ਦਾ ਵੀ ਜਿਹੜਾ ਰੇਟ ਵੀਰ ਨੂੰ ਪੁੱਛਦੇ ਆ ਕੀ ਰੱਖਣਾ ਇਹਦਾ ਤੋਕੜ ਗੱਭਣ ਦਾ।
ਵੀਰ ਜੀ ਮੰਨ ਲਓ ਹੁਣ ਸਿਆਲ ਦੁੱਧ ਹੀ ਜਾਣਾ ਨੇ, ਗਰਮੀ ਜਿਹੜੇ ਸੂਬਣਾ ਵਾ, ਜਿੰਨਿਆਂ ਰੁਪਈਆਂ ਦੀ ਮਰਜ਼ੀ ਫੇਰ ਵੇਚ ਲਓ ਮੱਝ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਜਿਹੜਾ ਜਿੱਥੋਂ ਆਈ ਆ ਡੇਅਰੀ ਵਾਲੇ ਮੇਰੇ ਵੀਰ ਨੇ, ਤੁਹਾਨੂੰ ਪਤਾ ਡੇਅਰੀ ਵਾਲੇ ਕਮੀ ਹੁੰਦੀ ਕਿਸੇ ਚੀਜ਼ ਦੀ ਭਾਜੀ, ਪਹਾੜੇ ਦੀ ਮਿਲਦੀ, ਉਹ ਟੀਕਾ ਲਵਾ ਦਈਏ।
ਤੇ ਵੀਰ ਜੀ ਇਹ ਮਿਲਦੀ ਕਿੱਦਾਂ ਜੇ ਹੁਣ? ਠੀਕ ਹੈ ਜੀ, ਇਹ ਵੀ ਗੱਲ ਕਨਫਰਮ ਕੀਤੀ ਚੰਗੀ ਆ ਵੀ ਪਹਾੜੇ ਦੇ ਵੀਰ ਕਹਿੰਦਾ ਮਿਲਦੀ, ਟੀਕਾ ਵੀ ਲਵਾ ਸਕਦੀ ਜੇ।
ਹਾਂ, ਦੂਜਾ ਨੰਬਰ ਵੀਰ ਜੀ ਇਹ ਡੇਅਰੀ ਵਾਲੇ ਚਵਾਈ ਗਲਤ ਹੋਵੇ ਮੇਰੀ ਮਹੀਂ ਵਾਪਸ।
ਚਵਾਈ ਚਵਾਈ ਇੱਕ ਨੰਬਰ ਆ। ਠੀਕ ਜੀ।
ਦੂਜਾ ਨੰਬਰ ਇਹ ਮੇਰੇ ਡੇਅਰੀਆਂ ਵਾਲੇ ਤੁਹਾਨੂੰ ਪਤਾ ਮਾਰੀ ਕਿਰਪਾ ਸੌ ਸੌ ਮੱਝ ਹੁੰਦੀ ਨਾ ਕੋ, ਉਹ ਆਂਦੇ ਵੀਰ ਜੀ ਜਦੋਂ ਮਰਜ਼ੀ ਸਾਨੂੰ ਫਿਰ ਭੇਜ ਦਿਓ।
ਹਾਂਜੀ ਹਾਂਜੀ ਬਿਲਕੁਲ
ਇੱਕ ਲੱਖ ਵੀਹ ਹਜ਼ਾਰ ਦੇ ਜਦੋਂ ਮਰਜ਼ੀ ਪੈਸੇ ਲੈ ਕੇ ਮਰਜ਼ੀ ਭੇਜ ਦਿਓ।
ਠੀਕ ਜੀ। ਲਓ ਜੀ, ਸੋਹਣੀ ਲੱਗੀਆਂ ਤੁਸੀਂ ਸਾਰੀਆਂ ਗੱਲਾਂ। ਤੇ ਰੇਟ ਵੀਰ ਜੀ ਇਹਦਾ
ਹੁਣ ਵੀਰ ਜੀ ਆਪਾਂ ਦੇ ਦਈਏ ਸੱਤਰ ਦੀ।
ਸੱਤਰ ਦੀ ਬਿਲਕੁਲ ਹੀ ਜਾਇਜ਼ ਕਰ ਦੇਣੀ ਆਪਾਂ।
ਹਾਂ, ਬਿਲਕੁਲ ਹੀ ਛੋਟੀ ਰੇਟ, ਬਿਲਕੁਲ ਸੌ ਵੀਰ ਜੀ, ਮੇਰਾ ਤੁਹਾਨੂੰ ਪਤਾ ਮੇਰਾ ਮੁੜਕਾ ਤੋਂ ਨਹੀਂ ਸੌ ਹੀ ਘੱਟ ਕਰਾਉਣਾ।
ਹਾਂਜੀ ਹਾਂਜੀ ਹਾਂਜੀ।
ਪੂਰੇ ਛਿਆਹਠ ਹਜ਼ਾਰ ਦੀ ਮੱਝ ਲਵਾਂਗੇ, ਪੰਜ ਸੌ ਛੋੜ ਸਾਢੇ ਪੈਂਹਠ ਹਜ਼ਾਰ ਦੀ ਦੇਵਾਂਗੇ।
ਲਓ ਜੀ, ਇਹ ਤੋਂ ਅੱਗੇ ਤੇ ਰੱਬ ਦਾ ਨਾਂ ਹੀ ਆ।
ਹੁਣ ਦੱਸ ਦਿਓ ਕੋਈ ਕਸਰ ਹੈਗੀ, ਦੱਸ ਦੋ ਉਹਨੂੰ
ਵੀਰ ਕਹਿੰਦਾ ਕਿ ਸਾਢੇ ਪੈਂਹਠ ਹਜ਼ਾਰ ਦੀ ਤੇ ਜਿਹੜਾ ਪੰਜ ਸੌ ਰੁਪਇਆ ਛਿਆਹਠ ਹਜ਼ਾਰ ਛੋਟ ਕਰਤੀ ਵੀਰ ਨੇ, ਤੇ ਪੂਰੇ ਪੈਂਹਠ ਦੀ ਨਾ ਕਰ ਦਈਏ।
ਚੱਕ ਚੈੱਕ। ਤਰੀਕ ਸ਼ਨੀਵਾਰ ਜੇ, ਸ਼ਨੀਵਾਰ ਜੇ, ਛੇ ਤਰੀਕ ਜੇ, ਦਸ ਤੀਹ ਤਰੀਕ ਤੱਕ ਮੇਰੀ ਗਰੰਟੀ ਜੇ।
ਹਾਂਜੀ ਹਾਂਜੀ, ਦਸ ਤਰੀਕ।
ਬਾਰ੍ਹਵੇਂ ਮਹੀਨੇ ਦੀ ਦਸ ਤਰੀਕ ਤੱਕ ਮੇਰੀ ਗਰੰਟੀ ਫੁੱਲ।
ਲਓ ਜੀ, ਜਿਹੜੀ ਵੀਰ ਕਹਿੰਦਾ ਕਿ ਗੱਬਣ ਦੀ ਮੇਰੀ ਜਿਹੜੀ ਗਰੰਟੀ ਆ ਉਹ ਦਸ ਤਰੀਕ ਤੱਕ ਆ, ਕੋਈ ਘਰ ਜਾ ਕੇ ਆਪਣੇ ਚੈੱਕ ਕਰਾ ਲੇ, ਇੱਥੇ ਕਰਾ ਲੇ, ਉਹਦੀ ਖੁਸ਼ੀ ਆ।
ਹਾਂ ਬਸ
ਤੇ ਪੂਰੇ ਪੈਂਹਠ ਹਜ਼ਾਰ ਦੀ ਕਰਤੀ ਜੀ ਮੈਂ, ਪੰਜ ਸੌ ਘਟਾਤਾ ਮੈਂ।
ਚਲੋ ਦੇ ਦਾਂ ਵੀਰ ਜੀ।
ਹਾਂਜੀ
ਹਰਿਆ ਹਰਿਆ ਹੋ ਗਿਆ, ਵੰਡ ਪਿਆ ਦੁੱਧ ਨੇ ਛੇ ਕਿਲੋ ਦੇਣਾ ਰਮਾਨਾ।
ਹਾਂਜੀ,
ਤੁਹਾਨੂੰ ਪਤਾ ਵਾ ਦੁੱਧ ਛੇ ਕਿਲੋ, ਪਰ ਉੱਪਰੇ ਥਾਂ ਜਾ ਘਰ ਸਕਦੀ ਹਾਲੇ ਉਹ ਕਿਸੇ ਘਰ ਜਾ ਕੇ ਚੌਂ ਦੀ ਗਰੰਟੀ ਦੇ ਕੇ।
ਹੁਣ ਤੁਸੀਂ ਚੌਂ ਦੀ ਗਰੰਟੀ ਦੇਤੀ ਹੈ ਨਾ ਫੁੱਲ। ਲਓ ਜੀ, ਵੀਰ ਨੇ ਚੌਂ ਲੀਟਰਾਂ ਦੀ ਫੁੱਲ ਗਰੰਟੀ ਦੇਤੀ, ਚਾਰ ਮਹੀਨੇ ਦੀ ਚੈੱਕ ਪਾਸ। ਤੇ ਦੂਜੇ ਨੰਬਰ ਤੇ ਕਿੱਦਾਂ ਜੇ?
ਦੂਜੇ ਨੰਬਰ ਤੇ ਪਹਿਲਾਂ ਕੱਟੀ ਜੇ।
ਲਓ ਜੀ, ਪਹਿਲਾ ਹੀ ਸੂਆ ਕੱਟ।
ਇਹਦਾ ਬੱਚਾ ਮਰਿਆ, ਮੈਂ ਬੱਚਾ ਨਾਲ ਲਿਆਉਣਾ ਸੀ। ਮੈਂ ਕਿਹਾ ਲੋਕਾਂ ਮੁੜ ਕੇ ਮਜ਼ਾਕ ਬੜੀ ਡਾਉਣੀ ਆ।
ਅੱਛਾ,
ਸੋਨੂ ਵੀਰ ਕੋ ਬੱਚੇ ਸੋਨੂ ਦੇ ਘਰ ਹੀ ਮਰੀ ਜਾਂਦੇ ਨੇ ਬੱਚੇ, ਉਹਦੇ ਕੁੱਤੇ ਮੂੰਹ ਪਾੜ ਕੇ ਇੱਕ ਉਹ ਦਿਨ ਇੱਥੇ ਮਰ ਗਈ।
ਹਾਂਜੀ ਹਾਂਜੀ ਬਿਲਕੁਲ। ਹਾਂ, ਉਹ ਨਹੀਂ ਲੋਕ ਕਰਦੇ ਬਸ, ਪਰ ਲੋਕਾਂ ਨੂੰ ਇਹ ਨਹੀਂ ਨਾ ਪਤਾ ਕਿ ਸੱਚ ਵੀ ਇੱਥੋਂ ਹੀ ਬੋਲਿਆ ਜਾਂਦਾ।
ਆਪਾਂ ਵੀਰ ਜੀ ਸੱਚ ਵੀ ਆਪਾਂ ਹਾਂ ਆਹ ਵੇਖੋ, ਆਹ ਵੇਖੋ, ਐਦਾਂ ਹੀ ਐਦਾਂ ਹੀ ਐਦਾਂ ਹੀ ਐਦਾਂ ਹੀ ਐਦਾਂ ਹੀ ਭਾਜੀ, ਐਦਾਂ ਹੀ।
ਵੀਰ ਸਾਨੂੰ ਪਤਾ, ਅਸੀਂ ਤੇਰੀ ਵੀਡੀਓ ਬਣਾਉਂਦੇ, ਅੱਜ ਤੱਕ ਕੋਈ ਲਾਂਭਾ ਨਹੀਂ ਆਇਆ। ਜਿੱਦਣ ਆਵਾਂਗੇ ਮੂੰਹ ਤੇ ਕਹਿ ਦੇਣਾ ਅਸੀਂ ਚੱਲਦੀ ਵੀਡੀਓ ਦੇ ਵਿੱਚ ਕਿ ਲਾਂਭਾ ਆਇਆ ਵੀਰ ਦਾ। ਅੱਛਾ ਜੀ, ਹਾਂਜੀ ਹਾਂਜੀ,
ਤੁਹਾਨੂੰ ਲੋਕੀ ਫੋਨ ਵੀ ਲਾਉਂਦੇ ਆ, ਮੈਂ ਹੁਣ ਵੀ ਇਹਨਾਂ ਵੀਰ ਜੀ ਫੋਨ ਲਾਉਣ ਤੁਹਾਨੂੰ ਕਦੀ ਦੁੱਧ ਦਾ ਕੋਈ ਪਾਤ ਪਤਾ ਫਰਕ ਪੈਂਦਾ, ਮੇਰਾ ਥਣ ਦਾ ਕੋਈ ਗੱਲ ਮੇਰੀ ਗਲਤ ਮਦਰੀ ਹੁੰਦੀ ਨਾ, ਕਦੀ ਸਾਈ ਮਾਰੀ ਆ, ਨਾ ਕਿਹਦਾ ਕੋਈ ਪੈਸੇ ਮਾਰਨਾ ਹੈ।
ਹੂੰ, ਬਿਲਕੁਲ ਜੀ ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਜੀ, ਸਹੀ ਗੱਲ ਹੈ। ਤੇ ਸੂਆ ਵੀਰ ਜੀ ਇਹਦਾ ਪਹਿਲਾ ਹੀ ਹੈ ਨਾ?
ਪਹਿਲਾ ਸੂਆ ਇਹਨੂੰ ਭਾਈ ਪੰਦਰਾਂ ਤੋਂ ਸੋਲਾਂ ਦਿਨ ਸੂਈ ਨੂੰ, ਬੱਚੇ ਸਾਡੇ ਕੋਲ ਮਰ ਜਾਂਦੇ ਆ ਤੇ ਤੁਹਾਨੂੰ ਪਤਾ ਲੋਕਾਂ ਕੋਲ ਮਰ ਜਾਂਦੇ।
ਲਓ ਜੀ, ਪਹਿਲਾ ਹੀ ਸੂਆ ਜੇ। ਹਾਂਜੀ,
ਦੁੱਧ ਆ ਵੇਖੋ, ਇੱਧਰ ਵੇਖੋ, ਖਲੋਤਾ ਖਲੋਤਾ ਵੇਖੋ, ਐਦਾਂ ਹੀ ਭਾਈ ਕੋਈ ਭੰਨ ਮੂੰਹ ਨਾ ਕੋਈ ਟੀਕਾ ਲਾਉਣਾ।
ਲਓ ਜੀ, ਪਹਿਲਾ ਹੀ ਸੂਆ ਤੇ ਇਦਾਂ ਹੀ ਮਿਲਦੀ ਜੇ ਕਰਮਾਂ ਵਾਲੀ। ਤੇ ਵੀਰ ਜੀ ਕਿੰਨੇ ਕੁ ਦਿਨਾਂ ਦਾ ਬੱਚਾ ਹੋ ਕੇ ਮਰਿਆ ਇਹਦਾ?
ਬੱਚਾ ਨੂੰ ਭਾਈ ਉਹ ਵੀਹ ਪੰਦਰਾਂ ਦਿਨਾਂ ਦੇ ਆ, ਪਰ ਆਪਾਂ ਮਹੀਨਾ ਕਰਕੇ ਦੇਵਾਂਗੇ।
ਹਾਂਜੀ, ਲਓ ਜੀ, ਵੀਰ ਕਹਿੰਦਾ ਕਿ ਕੋਈ ਮਹੀਨਾ ਹੀ ਲਾਵੇ।
ਜਿੱਥੋਂ ਵੀਰ ਕੋ ਆਈ ਆ ਵੀਡੀਓ ਉਹ ਵੀ ਵੇਂਦਾ ਵਾ।
ਹਾਂਜੀ, ਹਾਂ ਹਾਂ,
ਦੱਸਾਂ ਕਿ ਉਹ ਕਿਸੇ ਡੰਗਰ ਵੀਰ ਜੀ ਉਹਨੇ ਵੀ ਲੈਣਾ ਹੁੰਦਾ ਵਾ।
ਹਾਂਜੀ, ਹਾਂ,
ਜਿਹੜਾ ਜ਼ਿਆਦਾ ਝੂਠ ਮਾਰਦੇ ਨਾ, ਫਿਰ ਅਗਲੇ ਲੋਕੀ ਫੋਨ ਲਾ ਕੇ ਕਹਿੰਦੇ ਭਾਜੀ ਸਾਡੇ ਕੋਲ ਖੜੀ, ਤੁਹਾਨੂੰ ਦੋ ਦੀ ਕਿਹਾ, ਤੁਸੀਂ ਮਹੀਨੇ ਦੀ ਕਹਿੰਦੇ, ਝੂਠ ਮਾਰਦੇ ਜੀ।
ਬਿਲਕੁਲ।
ਮੇਰੀ ਆਦਤ ਇਹ ਨਹੀਂ ਹੈਗੀ।
ਹਾਂ, ਲਓ ਜੀ, ਆਹ ਜਿਹੜੀਆਂ ਗੱਲਾਂ ਬਹੁਤ ਹੀ ਸਾਫ ਸੁਥਰੀਆਂ ਵੀਰ ਦੀਆਂ। ਵੀਰ ਕਹਿੰਦਾ ਕਿ ਜਿੰਨਾ ਕੋ ਮੈਂ ਪਸ਼ੂ ਲੈਣਾ ਉਹ ਵੀ ਵੀਡੀਓ ਵੇਖਦੇ ਆ, ਤੇ ਬਾਕੀ ਕੱਲ ਨੂੰ ਕੋਈ ਮੈਨੂੰ ਕੋਈ ਖਿਲਾਰ ਕੇ ਇੰਨੀ ਗੱਲ ਕਹਦੇ ਤੇ ਚੰਗੇ ਨਹੀਂ ਲੱਗੀਦਾ।
ਹਾਂ ਬੱਚਾ ਲਾਉਣ ਨੂੰ ਭਾਜੀ ਬੱਚਾ ਖਿਲਾਰ ਦੀ ਲੱਗੇ, ਆਪਾਂ ਗੱਲ ਕਰਦੇ ਆ।
ਬਿਲ ਹਾਂਜੀ ਹਾਂਜੀ,
ਅਗਲੇ ਸਾ ਕਹਿਣਾ ਆਂਢੀਆਂ ਗੁਆਂਢੀਆਂ ਨੂੰ ਕਹਿਣਾ ਯਾਰ ਸੋਨੂੰ ਨੇ ਮੱਝ ਮੇਰੇ ਕੋਲ ਇਦਾਂ ਖੜੀ ਦਾ ਬੱਚਾ ਮਰਿਆ ਲਾਗੇ ਰੱਖ ਦਿੱਤਾ ਜੀ, ਜਾਂ ਇਹਨੂੰ ਬੱਚਾ ਲਾਤਾ।
ਹਾਂ ਹਾਂ ਹਾਂ।
ਵੀਰ ਜੀ ਮੈਂ ਇਹ ਗੱਲ ਨਹੀਂ ਕੋਈ ਕਰਦਾ।
ਲਓ ਜੀ, ਵੀਰ ਕਹਿੰਦਾ ਕਿ ਮੈਂ ਆਪਣੇ ਇਲਾਕੇ 'ਚ ਵੀ ਮੂੰਹ ਦਿਖਾਉਣ ਵਾਲਾ ਬੰਦਾ ਤੇ ਮੈਂ ਇਦਾਂ ਦਾ ਗਲਤ ਕੰਮ ਕਦੀ ਨਹੀਂ ਕਰਦਾ।
ਹਾਂ ਬਸ
ਬੱਚਾ ਲਾਉਣ ਨੂੰ ਜਿੱਡਾ ਆਰਡਰ ਆ ਝੋਟੀ ਦਾ, ਵੀਰ ਕਹਿੰਦਾ ਕਿ ਮੈਂ ਅੱਜ ਲਾ ਦਾਂ, ਪਰ ਇਦਾਂ ਦਾ ਕੰਮ ਨਾ ਕਦੀ ਕੀਤਾ ਤੇ ਨਾ ਕਰਨਾ ਹੈ।
ਵੀਰ ਜੀ ਲੋਕੀ ਕਹਿੰਦੇ ਆ, ਮੈਨੂੰ ਲੋਕਾਂ ਦੇ ਫੋਨ ਵੀ ਆਉਂਦੇ ਆ, ਭਾਜੀ ਇਹ ਵਾਲੀ ਵੀਡੀਓ ਵੇਖੀ, ਉਹਨੂੰ ਭਾਈ ਬੱਚੇ ਤੋਂ ਬਿਨਾਂ ਖੜੀ ਉਹਨੇ ਬੱਚਾ ਖੜਾਤਾ ਲੱਗੇ ਮਰਿਆ ਖਲੋਤਾ।
ਹਾਂਜੀ, ਤੇ ਇਹਦੀ ਦੁੱਧ ਦੀ ਗਰੰਟੀ ਕਿੰਨੀ ਦਿੰਦੇ ਜੇ ਹੁਣ?
ਦੁੱਧ ਭਾਜੀ ਆਪਾਂ ਦਵਾਂਗੇ ਸੱਤ ਕਿਲੋ ਦੀ, ਅੱਠ ਕਿਲੋ ਦੁੱਧ ਉੱਪਰ ਆਪਾਂ ਸੱਤ ਕਿਲੋ ਗਰੰਟੀ ਦਵਾਂਗੇ।
ਹਾਂਜੀ, ਤੇ ਸੂਆ ਪਹਿਲਾ, ਮਹੀਨੇ ਦੀ ਲਾਵੇ ਕੋਈ ਸੂਈ ਆ, ਬੱਚਾ ਮਰ ਗਿਆ ਜੇ।
ਪਹਿਲਾ ਸੂਆ ਮਹੀਨੇ ਦੀ ਲਾ ਕੇ ਮਹੀਨੇ ਅੱਜ ਵੇਖੋ ਮਗਰ ਲਿਆਓ ਭਾਜੀ, ਆਪਣੇ ਵਾਲ ਚੋਣ ਦੀ ਇੱਕ ਨੰਬਰ ਹੁੰਦੀ ਆ।
ਲਓ ਜੀ, ਚਵਾਈ ਚਵਾਈ ਇੱਕ ਨੰਬਰ ਆ ਵੀਰ। ਲਓ ਜੀ, ਥਣ ਥਣ ਬਹੁਤ ਹੀ ਸੋਹਣਾ ਲੱਗਾ ਕਰਮਾਂ ਵਾਲੀ ਨੂੰ ਹੱਥੀ ਚਵਾਈ ਵਾਲਾ, ਤੇ ਬਾਕੀ ਆਰਡਰ ਵੀ ਸੋਹਣਾ, ਜਿੰਨੀ ਹੈਗੀ ਆ ਸਾਰੀ ਚੰਗੀ ਹੈ, ਸਾਰੀ ਚੰਗੀ ਜੇ।
ਹਾਂ ਆਹ ਵੇਖੋ ਜਿੰਨੀ ਸੋਹਣੀ ਵੇਖੋ, ਇੱਧਰ ਵੇਖੋ, ਹਾਂ ਵੇਖੋ ਥਾਣ ਵੇਖੋ।
ਕਰੋ ਜੀ ਚੈੱਕ। ਮਾੜੇ ਡੰਗਰ ਨੂੰ ਮੈਂ ਕਦੀ ਇਦਾਂ ਵੀਡੀਓ ਚੱਲਦੀ ਜੇ ਚੰਗਾ ਨਹੀਂ ਕਿਹਾ, ਜਿਹੜੀ ਚੰਗੀ ਆ ਉਹਨੂੰ ਚੰਗੀ ਕਵਾਂਗੇ। ਤੇ ਇਹਦਾ ਰੇਟ ਵੀਰ ਜੀ?
ਇਹਦਾ ਵੀ ਜੀ ਮੁੱਲ 'ਚ ਬੱਚਾ ਹੁੰਦਾ ਆਪਾਂ ਵੱਧ ਕਰ ਦਿੰਦੇ, ਹੁਣ ਆਪਾਂ ਦੇ ਦਈਏ ਛਪੰਜਾ ਦੀ, ਛੋਟਾ ਜਿਹਾ ਮੁੱਲ ਦੇ ਵਿੱਚ।
ਹਾਂਜੀ, ਹਾਂ, ਛਪੰਜਾ ਹਜ਼ਾਰ ਦੀ।
ਹਾਂ
ਵੇਖ ਲਓ ਜੇ ਹੈਗੀ ਗੁੰਜਾਇਸ਼ ਹੋਰ ਤੇ।
ਪਚਵੰਜਾ ਦੇ ਦਈਏ।
ਪਚਵੰਜਾ।
ਖੁੱਲੀ ਛੋਟ ਕਰ ਦੋ ਇੱਕ ਕਰੀਗੇ।
ਪੂਰੇ ਭਾਜੀ ਤਰਵੰਜਾ ਹਜ਼ਾਰ ਦੀ ਝੋਟੀ ਦਿੱਤੀ ਹਾਂ ਨਾ ਹੀ ਬਸ।
ਲਓ ਜੀ, ਪੂਰੇ ਤਰਵੰਜਾ ਹਜ਼ਾਰ ਦੀ ਤਾਜੀ ਸੂਈ ਤੇ ਸੱਤ ਲੀਟਰ ਦੀ ਵੀਰ ਕਹਿੰਦਾ ਕਿ ਫੁੱਲ ਗਰੰਟੀ ਤੇ ਆਰਡਰ।
ਸੱਤ ਕਿਲੋ ਦੁੱਧ, ਭੂਰ ਛੱਟਾ ਹੋਵੇ ਕੋਈ ਕਿਸੇ ਦੇ ਘਰ ਜਾ ਕੇ ਅੱਜ ਦੀ ਜਿਹੜੀ ਕਰ ਸਕਦੀ ਉੱਪਰੇ ਥਾਂ ਜਾ ਕੇ ਲੱਤ ਮਾਰੀ, ਉਹ ਵੀ ਆਪਣੀ ਗਰੰਟੀ ਫੁੱਲ।
ਹਾਂਜੀ, ਲਓ ਜੀ, ਇੰਨੀਆਂ ਗਰੰਟੀਆਂ ਕੋਈ ਨਹੀਂ ਦਿੰਦਾ।
ਆ ਵੇ ਲੋ,
ਜਿਹੜੀ ਚੀਜ਼ ਹੁੰਦੀ ਹੈ ਉਹੀ ਗੱਲ ਕੀਤੀ ਜਾਂਦੀ ਹੈ ਵੀਡੀਓ ਦੇ ਵਿੱਚ। ਜੇ ਉਹ ਗੱਲ ਨਾ ਨਿਕਲੇ ਤੇ ਮਾੜੀ ਗੱਲ ਆ, ਜੋ ਵੀ ਅਸੀਂ ਦੱਸਾਂਗੇ ਉਹ ਸੱਚ ਨਿਕਲੂਗਾ।
ਆ ਵੀ ਮੇਰੇ ਵੀਰ ਨੇ ਨਾ ਪਰਸੋਂ ਦੀ ਸਾਈ ਪਾਈ ਏ, ਮੈਂ ਅੱਜ ਆਉਣਾ, ਮੈਂ ਅੱਜ ਖੜਦਾ, ਕੱਲ ਖੜਦਾ, ਹੁਣ ਮੇਰਾ ਵੀਰ ਫੋਨ ਨਹੀਂ ਚੁੱਕਦਾ।
ਤੀਜੇ ਨੰਬਰ ਤੇ ਇਹਦੀ ਸਾਈ ਆਈ ਆ। ਹਾਂ, ਇਹਦੇ ਕੋਲ ਛੇ ਲੀਟਰ ਦੁੱਧ ਦੱਸਿਆ ਨਾ।
ਮੇਰੀ ਇਹੋ ਹੀ ਮੇਰੀ ਸ਼ੇਖ ਮੇਰੀ ਇਹੋ ਬੇਨਤੀ ਹੱਥ ਜੋੜ ਕੇ, ਮੇਰਾ ਵੀਰ ਸਾਈ ਉਹ ਪਾਵੇ ਜਿਹਦੇ ਕੋਲ ਪੈਸੇ ਬਣਦੇ ਆ।
ਹਾਂ ਹਾਂਜੀ,
ਹੁਣ ਵੀਰਾਂ ਦਾ ਮੈਂ ਸੋਮਵਾਰ ਖੜੂ, ਕਦੀ ਮੰਗਲਵਾਰ, ਮੈਂ ਕਿਹਾ ਭਰਾ ਤੂੰ ਰਹਿਣ।
ਲਓ ਜੀ, ਲਓ ਜੀ, ਇਦਾਂ ਪਸ਼ੂ ਨਾ ਡੱਕਿਆ ਕਰੋ, ਪਸ਼ੂ ਖਰਾਬ ਹੁੰਦਾ ਕਿਸੇ ਦੇ ਘਰ।
ਹਾਂ,
ਵੀਰ ਨੇ ਗਾਂਹ ਮਾਲ ਲਿਆਉਣਾ ਹੁੰਦਾ ਨਵਾਂ, ਥੋੜੀ ਬਹੁਤੀ ਸਾਈ ਪਾ ਕੇ ਤੇ ਤੁਸੀਂ ਰਕਮ ਦੀ ਚੀਜ਼ ਜਿਹੜੀ ਘਰ ਖਿਲਾਰ ਦਿੰਦੇ ਜੇ, ਤੇ ਇਦਾਂ ਵੇਖਣ ਵਾਲਾ ਵੀ ਕਹਿੰਦਾ ਖਰੇ ਝੂਠ ਹੀ ਮਾਰਦੇ ਆ।
ਮੁੜ ਕੇ ਵੀਰ ਜੀ ਠੰਡ ਆ, ਬੱਚਾ ਮਰਦਾ ਮੁੜ ਕੇ ਉਦਾਂ ਇਦਾਂ ਪਰ ਕਿੰਨੀ ਗੱਲ ਵੀਡੀਓ ਪਾਈ ਜਾਂਦੇ, ਕੀ ਗੱਲ ਆ ਇਹ ਵੀਰ ਜੀ?
ਹਾਂਜੀ ਹਾਂਜੀ
ਹਾਂ ਨੇ ਆਪਾਂ ਦਿਲ ਨਹੀਂ ਛੋੜਿਆ ਮੁੱਲ।
ਹਾਂਜੀ
ਵੀਰ ਨੂੰ ਦਿੱਤੀ ਛਿਆਲੀ ਹਜ਼ਾਰ ਦੀ, ਹਜ਼ਾਰ ਉਹਦੀ ਸਾਈ ਆਈ, ਇਹ ਮਾਤੜ ਬੰਦਾ, ਆਪਾਂ ਉਹਦੀ ਸਾਈ ਵਾਪਸ ਕਰ ਦਾਂਗੇ, ਪੰਤਾਲੀ ਹਜ਼ਾਰ ਦੀ ਖਾਣਾ ਦੇ ਦਾਂਗੇ।
ਹਾਂ ਹਾਂ ਹਾਂਜੀ। ਲਓ ਜੀ, ਪੰਤਾਲੀ ਹਜ਼ਾਰ ਦੀ ਵੀਰ ਕਹਿੰਦਾ ਛੇ ਲੀਟਰ ਇਹਦੇ ਕੋਲ ਦੁੱਧ ਤਿਆਰ ਆ ਜਿਹੜਾ ਮੌਕੇ ਤੇ ਮੀਣੀ ਆ, ਤੇ ਬਾਕੀ ਜਿਹੜਾ ਕੱਦ ਆ ਚੰਗਾ, ਸਾਂਭੀ ਕਿਸੇ ਨੇ ਥੋੜੀ ਜਿਹੀ ਘੱਟ ਆ।
ਸਾਰਾ ਸੂਆ ਚੋ ਕੇ ਮੈਨੂੰ ਜਦੋਂ ਸਾਰਾ ਸੂਆ ਚੋ ਕੇ ਮੈਨੂੰ ਅਠੱਤੀ ਚਾਲੀ ਹਜ਼ਾਰ ਦੀ ਜਦੋਂ ਮਰਜ਼ੀ ਭੇਜ।
ਲਓ ਜੀ, ਵੀਰ ਕਹਿੰਦਾ ਕਿ ਸਾਰਾ ਹੀ ਸੂਆ ਚੋ ਲਿਓ ਤੇ ਜਿਹੜੀ ਚਾਲੀ ਹਜ਼ਾਰ ਦੀ ਭੇਜ ਦਿਓ ਮੈਨੂੰ।
ਇਹਨੂੰ ਅੱਜ ਭਾਈ ਪੰਤਾਲੀ ਦਿਨ ਦੇ ਲੱਗ ਜਾ ਕੇ ਬਣੀ ਨੂੰ ਹੋ ਗਏ ਜੀ।
ਅੱਛਾ ਜੀ, ਚਵਾਈ ਚਵਾਈ ਇੱਕ ਨੰਬਰ ਹੈ ਵੀਰ,
ਭਾਜੀ ਚਵਾਈ ਮੇਰੀ ਗਲਤ ਹੋਵੇ ਤਾਂ ਉੱਥੇ ਡੰਗਰ ਲੱਗ ਗਿਆ ਜੀ।
ਤੇ ਪਹਾੜੇ ਤੇ ਮਿਲਦੀ ਹੈ ਵੀ।
ਪਹਾੜੇ ਪਹਾੜੇ ਕਿਸੇ ਦੇ ਘਰ ਜਾ ਕੇ ਟੀਕਾ ਲਵਾ ਦਈਏ, ਸਿੱਧੀਆਂ ਗੱਲਾਂ ਆਪਣੀਆਂ।
ਲਓ ਜੀ, ਇਹ ਵੀ ਪਹਾੜੇ ਤੇ ਮੈਂ। ਹੂੰ, ਹੋਰ ਕੋਈ ਬੇਨਤੀ ਵੀਰ ਜੀ?
ਬਸ ਬੇਨਤੀ ਆਪਣੀ ਇਹੋ ਹੀ ਆ, ਮੇਰਾ ਵੀ ਚੋਣ ਚਵਾਉਣ ਆਪਣੇ ਖੜਨ, ਤੁਹਾਨੂੰ ਨਾ ਫੋਨ ਕਰਨਾ, ਮੈਨੂੰ ਕਰਨ, ਆਪਾਂ ਸਾਰੀ ਗਰੰਟੀਆਂ ਦੇਣੇ। ਮੇਰੀ ਦਸ ਤਰੀਕ ਦਾ ਗਰੰਟੀ ਆ, ਭੂਰ ਮਾਰੇ, ਛੱਟਾ ਮਾਰੇ, ਦੁੱਧ ਪਾ ਦਾ ਭਾਜੀ ਫਰਕੇ ਦੇ ਪੈਸੇ ਦਾ ਜੀ।
ਹਾਂਜੀ, ਠੀਕ ਜੀ।
ਇਹ ਗੱਲ ਹੈ।